ਰੋਪੜ ਬਲਾਚੌਰ ਨੈਸ਼ਨਲ ਹਾਈਵੇ ਤੇ ਇੱਕ ਅਵਾਰਾ ਪਸ਼ੂ Scorpio ਗੱਡੀ ਨਾਲ ਟਕਰਾ ਗਿਆ, ਜਿਸ ਦੇ ਚੱਲਦੇ ਗੱਡੀ ਵਿੱਚ ਸਵਾਰ ਦੋ ਵਿਅਕਤੀ ਵਾਲ-ਵਾਲ ਬਚੇ ਤੇ ਅਵਾਰਾ ਪਸ਼ੂ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਗੱਡੀ ਸਵਾਰ ਵਿਅਕਤੀ ਲਵਪ੍ਰੀਤ ਸਿੰਘ ਗੱਡੀ ਵਿੱਚ ਸਵਾਰ ਹੋ ਕੇ ਖਰੜ ਤੋਂ Hoshiarpur ਵੱਲ ਆ ਰਹੇ ਸਨ। ਜਦੋਂ ਗੱਡੀ ਕਾਠਗੜ੍ਹ ਮੋੜ ਤੇ ਪਹੁੰਚੀ ਤਾਂ ਸੜਕ ਦੇ ਦੂਸਰੇ ਪਾਸੇ ਤੋਂ ਅਚਾਨਕ ਅਵਾਰਾ ਪਸ਼ੂ ਦੀ ਉਹਨਾਂ ਦੀ ਗੱਡੀ ਨਾਲ ਟੱਕਰ ਹੋ ਗਈ, ਜਿਸ ਦੇ ਚੱਲਦੇ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ, ਜਦਕਿ ਏਅਰਬੈਗ ਖੁੱਲ੍ਹਣ ਨਾਲ ਗੱਡੀ ਵਿੱਚ ਸਵਾਰ ਵਿਅਕਤੀ ਵਾਲ-ਵਾਲ ਬਚ ਗਏ ਅਤੇ ਅਵਾਰਾ ਪਸ਼ੂ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। PUBLIC SPOT NEWS ਦੇ ਨਾਲ ਰੋਪੜ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਕਿੱਥੋਂ ਆ ਰਹੇ ਸੀ ਤੁਸੀਂ, ਕਿੱਥੇ ਜਾ ਰਹੇ ਸੀ?
ਚੰਡੀਗੜ੍ਹੋਂ ਆ ਰਹੇ ਸੀ। ਤੇ ਅਸੀਂ Hoshiarpur ਜਾਣਾ ਸੀ।
ਇਹ ਹਾਦਸਾ ਤੁਹਾਡੇ ਨਾਲ ਕਿੱਦਾਂ ਵਾਪਰਿਆ ਜੀ?
ਗਾਈ ਆ ਗਈ ਉੱਪਰੋਂ, ਇੱਕਦਮ ਉਤਰ ਆਈ ਆ। ਪਹਿਲਾਂ ਚਾਰ ਪੰਜ ਪਿੱਛੇ ਟੱਕਰੀ ਸਾਨੂੰ, ਅਸੀਂ ਹੌਲੀ ਕਰ ਲਈ ਗੱਡੀ। ਫਿਰ ਮੈਂ ਗੱਡੀ ਸਾਈਡ ਤੇ ਇੱਧਰ ਰੱਖ ਲਈ, ਮੈਂ ਕਿਹਾ ਚਲੋ ਇੱਧਰ ਨਹੀਂ ਆਊਗੀ ਕਿਉਂਕਿ ਉੱਪਰ ਵੀ ਗੱਡੀ ਰੋਡ ਚੱਲਦਾ ਆ। ਉੱਥੋਂ ਵੀ ਟੱਪ ਕੇ ਦੋ ਤਿੰਨ ਗਾਈਆਂ ਪਹਿਲਾਂ ਕ੍ਰਾਸ ਕੀਤੀਆਂ, ਇੱਕ ਅਚਾਨਕ ਹੀ ਬ੍ਰੇਕ ਲਾਉਣ ਦਾ ਹੀ ਮੌਕਾ ਨਹੀਂ ਮਿਲਿਆ, ਅਚਾਨਕ ਗੱਡੀ ਦੇ ਮੂਹਰੇ ਆ ਗਈ। ਵੀ ਜਿੰਨਾ ਕੁ ਫਾਸਲਾ ਮੇਰਾ ਆ, ਇੰਨੇ ਹੀ ਉੱਪਰ ਹੀ ਗੱਡੀ ਥੱਲੇ ਉਤਰਿਆ ਜੀ।
ਤੇ ਤੁਹਾਡਾ ਨੁਕਸਾਨ ਕਾਫੀ ਹੋ ਗਿਆ।
ਨੁਕਸਾਨ ਤੁਹਾਡੇ ਸਾਹਮਣੇ ਹੀ ਹੈ ਜੀ, ਨਵੀਂ ਗੱਡੀ ਲਈ ਦੀ।
ਤੁਸੀਂ ਕੀ ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ, ਜਾਂ ਇਹ ਜਿਹੜੀਆਂ ਜਿਹਦਾ ਗਾਈ ਨਾਲ ਹਾਦਸਾ ਹੋਇਆ ਵੀ ਇਹਦੇ ਬਾਰੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹ ਹੈ ਵੀ ਹੁਣ ਇਹਨਾਂ ਦੇ ਜਿਹੜਾ ਨੂੰ ਟੋਲ ਪਲਾਜ਼ਾ ਦਿੱਤਾ ਤੁਸੀਂ, ਕੰਪਨੀ ਨੂੰ ਦਿੱਤਾ, ਤਾਂ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਇਹਨਾਂ ਨੂੰ ਸੰਭਾਲੋ। ਜੇ ਹੁਣ ਨਹੀਂ ਸੰਭਾਲਦੇ, ਪ੍ਰਸ਼ਾਸਨ ਦੀ ਅਣਗਹਿਲੀ ਹੈ ਜੀ। ਕਿੰਨਾ ਨੁਕਸਾਨ ਹੋ ਰਿਹਾ, ਇੱਕ ਮਹੀਨਾ ਪਹਿਲਾਂ 10 ਬੰਦੇ ਮਰੇ ਸੀ ਰੋਡ ਤੇ। ਹੁਣ ਸਾਡਾ ਕੋਈ ਜਾਨੀ ਨੁਕਸਾਨ ਹੋ ਜਾਂਦਾ, ਚਲੋ ਮੰਨ ਲਈਏ ਇਹ ਤਾਂ ਕੋਈ ਨਾ ਪੈਸਾ ਲਾ ਕੇ ਠੀਕ ਹੋ ਜਾਏਗਾ, ਪਰ ਜੇ ਜਾਨੀ ਨੁਕਸਾਨ ਹੋ ਜਾਂਦਾ ਉਹਦਾ ਭਰਪਾਈ ਤਾਂ ਕੋਈ ਨਹੀਂ ਕਰ ਸਕਦਾ।
ਸੱਟ ਸੁੱਟ ਤਾਂ ਨਹੀਂ ਵੱਜੀ ਕਿਸੇ ਦੇ?
ਨਹੀਂ, ਸੱਟ ਨਹੀਂ ਵੱਜੀ, ਬਚਾਅ ਹੋਇਆ, ਗੱਡੀ ਹੌਲੀ ਸੀਗੀ।
Thank you.